ਟਿਕਟ ਵੰਡੇ ਗਏ ਆ ਇਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਦੇਖਾਂ ਤੇ ਜਦੋਂ ਪਿਛਲੇ ਦਿਨੀ ਹਾੜ ਆਏ ਆ ਹਾੜਾ ਉਹਨਾਂ ਬਰਸਾਤ ਉਹਨਾਂ ਤਕਰੀਬਨ ਜਿਹੜੇ ਟੇਲਾ ਬਾਲੇ ਵਾਲੇ ਕੋਠੇ ਹੀ ਉਹ ਕੋਈ ਤੇ ਛਤਾਂ ਡੇਗ ਪਈਆਂ ਤੇ ਜੇ ਬਚੀਆਂ ਵੀ ਤੇ ਉਹਨਾਂ ਦੀ ਹਾਲਤ ਬੜੀ ਖਸਤਾ ਹੋ ਗਈ ਸੀ ਹੁਣ ਸਾਡੇ ਪੱਟੀ ਸ਼ਹਿਰ ਦੇ ਲਗਭਗ 237 ਜਿਹੜੇ ਕੋਠੇ ਪਾਸ ਹੋਏ ਆ ਉਹਨਾਂ ਨੂੰ ਪਰ ਮਕਾਨ 2.5 ਲੱਖ ਰੁਪਇਆ ਹਰੇਕ ਦੇ ਖਾਤੇ ਦੇ ਵਿੱਚ ਉਹ ਆਉਣਾ ਹੈ ਕਿੰ tane ਦੇ ਨਾਲ ਤੇ ਉਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਵੀ 1,20,000 ਰੁਪਇਆ ਪਰ ਲਾਪਾਤਰੀ ਦੇ ਖਾਤੇ ਚਾਉਣਾ ਉਹ ਲਗਭਗ 437 ਆ ਟੋਟਲ 674 ਕੋਟਿਆਂ ਦੇ ਜਿਹੜੇ ਸਰਟੀਫਿਕੇਟ ਆਏ ਆ ਉਹ ਵੰਡੇ ਆ ਇਹਦੇ ਵਿੱਚ ਜਿਹੜੇ ਭੈਣ ਭਰਾ ਲਾਪਾਤਰੀ ਨੇ ਇਹਨਾਂ ਨੂੰ ਬੇਨਤੀ ਆ ਵੀ ਵੀਡੀਓ ਨਾਲ ਸੰਪਰਕ ਕਰਕੇ ਆਪਦੇ ਪਿੰਡ ਦੇ ਸੈਕਟਰੀ ਦੇ ਸਰਪੰਚ ਨਾਲ ਸੰਪਰਕ ਕਰਕੇ ਆਪਦਾ ਇੱਕ ਜੀ ਦਾ ਜੋਬ ਕਾਰਡ ਜ਼ਰੂਰ ਬਣਾਉਣ ਕਿਉਂਕਿ ਜਿਹਦੇ ਨਾਮ ਤੇ ਮਕਾਨ ਪਾਸ ਹੋਇਆ ਆ ਫਾਈਲ ਪਾਸ ਹੋਈ ਆ ਉੱਥੇ ਪਰਿਵਾਰ ਚੋਂ ਜੋਬ ਕਾਰਡ ਬਣਾ ਕੇ 90 ਦਿਨ 340 ਰੁਪਏ ਦਿਹਾੜੀ ਆ ਉਹ 90 ਦਿਨ ਕੰਮ ਦੇ ਉਹਨੇ ਕਰਨਾ ਹੀ ਨਾਲ ਨਾਲ ਲਗਭਗ 32-33000 ਰੁਪਇਆ ਜਿਹੜਾ ਉਹ ਸਰਕਾਰ ਤੋਂ ਇਹ ਲਾਹ ਪਾਤਰੀ ਦੇ ਖਾਤੇ 'ਚ 90 ਦਿਨਾਂ ਦਾ 340 ਰੁਪਏ ਦੇ ਹਿਸਾਬ ਨਾਲ ਵੀ ਹੋਣਾ ਵੀ ਲਗਭਗ ਇਹ ਇਹ ਬਣ ਗਿਆ 1,75,000 ਨਾਲ 12000 ਰੁਪਿਆ ਰਸੋਈ ਦਾ ਸੋਰੀ ਲੈਟਰਨ ਬਾਥਰੂਮ ਦਾ 12000 ਰੁਪਿਆ ਜਿਹਦਾ ਮਕਾਨ ਪਾਸ ਹੋਇਆ ਉਹਦੇ ਨਾਲ ਹੀ ਲੈਟਰਨ ਬਾਥਰੂਮ ਦਾ ਵੀ 12000 ਰੁਪਿਆ ਆ ਜਾਣਾ ਤੇ ਇਹ ਲਗਭਗ 1,63,400 ਰੁਪਿਆ ਬਾਜਣਾ ਦਿਹਾੜੀਆਂ ਦੇ ਪੈਸੇ ਬਣਾ ਕੇ ਤੇ ਸਾਰੇ ਇਹ ਦੇਖੋ ਇਹ ਸਰਕਾਰ ਆਮ ਲੋਕਾਂ ਦੀ ਸਰਕਾਰ